ਬੀਜ ਲੈਣਾ ਪੈਂਦਾ ਜੇ, ਬੀਜ ਲਿਆ ਕੇ ਇਹਨੂੰ ਮਿੱਟੀ 'ਚ ਫਿਰ ਲਾਉਣਾ ਪੈਂਦਾ ਬੱਗੀਆਂ ਬਣਾ ਕੇ। ਜਦੋਂ ਫਿਰ 1.5-2 ਮਹੀਨਿਆਂ ਤੋਂ ਬਾਅਦ, ਯਾਨੀ ਕਿ ਪੰਜ ਫੇਰ ਦੀ ਖੇਤੀ ਆ, 2 ਮਹੀਨਿਆਂ ਤੋਂ ਬਾਅਦ ਪਨੀਰੀ ਤਿਆਰ ਹੋ ਜੇ ਤੇ ਫਿਰ ਆਪਾਂ ਪੈਲੀਆਂ ਦੇ ਗਾਹਕਾਂ ਨੂੰ ਦੱਸੀਦਾ ਵੀ ਲਾਇਓ।
ਪੰਜਾਬ ਦੇ ਕਿਸਾਨਾਂ ਵੱਲੋਂ ਸਰਕਾਰ ਦੇ ਖਿਲਾਫ ਵੱਖ-ਵੱਖ ਸਮੇਂ ਧਰਨੇ ਲਗਾਏ ਜਾਂਦੇ ਹੈ। ਮੰਗ ਕੀਤੀ ਜਾਂਦੀ ਹੈ ਕਿ ਜਿਹੜੀ ਫਸਲ ਉਹ ਬੋਂਦੇ ਹੈ, ਉਸ ਦੇ ਵਿੱਚ ਉਹਨਾਂ ਦੀ ਜਿਹੜੀ ਖਾਦਾਂ ਵਾ ਉਹ ਬਹੁਤ ਮਹਿੰਗੀਆਂ ਪੈਂਦੀਆਂ ਤੇ ਉਹਨਾਂ ਨੂੰ ਬਚਤ ਨਹੀਂ ਹੁੰਦੀ, ਮੁਆਵਜ਼ਾ ਵੀ ਮੰਗਿਆ ਜਾਂਦਾ ਹੈ। ਸੋ ਕਈ ਕਿਸਾਨਾਂ ਵੱਲੋਂ ਇੱਕ ਵੱਖਰੀ ਖੇਤੀ ਵੀ ਕੀਤੀ ਜਾਂਦੀ ਹੈ। ਸੋ ਅੱਜ ਅਸੀਂ ਉਸੇ ਜਗ੍ਹਾ ਤੇ ਖੜੇ ਹਾਂ ਜਿੱਥੇ ਕਿਸਾਨ ਵੱਲੋਂ ਫੁੱਲਾਂ ਦੀ ਖੇਤੀ ਕੀਤੀ ਜਾ ਰਹੀ ਹੈ। ਸੋ ਸਾਲ 'ਚ ਕਿੰਨੇ ਮਹੀਨੇ ਫੁੱਲਾਂ ਦੀ ਖੇਤੀ ਕੀਤੀ ਜਾਂਦੀ ਹੈ ਤੇ ਇਸ ਦੇ ਵਿੱਚ ਬਚਤ ਕੀ ਹੁੰਦੀ ਹੈ, ਸੋ ਕਿਸਾਨ ਵੀ ਸਾਡਾ ਮੌਜੂਦ ਹੈ। ਭਾਜੀ, ਫੁੱਲਾਂ ਦੀ ਖੇਤੀ ਕੀਤੀ ਜਾ ਰਹੀ ਹੈ, ਕਿਵੇਂ ਹੁੰਦੀ ਫੁੱਲਾਂ ਦੀ ਖੇਤੀ? ਮਤਲਬ ਬੀ ਖਰੀਦਣਾ ਪੈਂਦਾ ਵਾ, ਕਿਸ ਹਿਸਾਬ ਨਾਲ ਬਿਜਾਈ ਕੀਤੀ ਜਾਂਦੀ ਹੈ, ਇਹ ਸਾਰਾ ਦੱਸਿਓ ਜਰਾ।
ਇਹਦਾ ਸਾਹਿਬ ਜੀ ਬੀਜ ਬੀਜਣਾ ਪੈਂਦਾ ਵਾ, ਬੀਜ ਲੈਣਾ ਪੈਂਦਾ ਜੇ, ਬੀਜ ਲਿਆ ਕੇ ਇਹਨੂੰ ਮਿੱਟੀ 'ਚ ਫਿਰ ਲਾਉਣਾ ਪੈਂਦਾ ਬੱਗੀਆਂ ਬਣਾ ਕੇ। ਜਦੋਂ ਫਿਰ 1.5-2 ਮਹੀਨਿਆਂ ਤੋਂ ਬਾਅਦ, ਯਾਨੀ ਕਿ ਪੰਜ ਫੇਰ ਦੀ ਖੇਤੀ ਆ, 2 ਮਹੀਨਿਆਂ ਤੋਂ ਬਾਅਦ ਪਨੀਰੀ ਤਿਆਰ ਹੋ ਜੇ ਤੇ ਫਿਰ ਆਪਾਂ ਪੈਲੀਆਂ ਦੇ ਗਾਹਕਾਂ ਨੂੰ ਦੱਸੀਦਾ ਵੀ ਲਾਇਓ, ਤੇ ਫਿਰ ਗਾਹਕ ਖੜਦੇ ਆ, ਫਿਰ 3 ਮਹੀਨੇ ਤਿਆਰ ਹੁੰਦੀ ਲਾਉਂਦੀ ਹੈ।
ਕਿੰਨੇ ਕਿੰਨੇ ਫੁੱਲ ਹੈਗੇ ਕੁੱਲ? ਜੇ ਵੇਖੀਏ ਤੇ ਕਿੰਨੇ ਕਿਲੋ ਫੁੱਲ ਇੱਕ ਵਾਰੀ ਖੇਤੀ ਚੋਂ ਨਿਕਲਦੇ?
ਇਹ ਜੇ ਵੇਖੋ ਜੀ, ਇੱਕ ਵਾਰ ਟੁੱਟ ਜੇ ਤੇ ਫਿਰ ਤੇ 10 ਕੁ ਮਿੰਟ ਲੱਥ ਆਉਂਦੇ ਆ, ਤੇ ਥੋੜੇ ਥੋੜੇ ਟੁੱਟਦੇ ਹੁਣ ਬਾਜ਼ਾਰ ਮੰਦਾ ਤੇ ਹੁਣ ਥੋੜੇ ਥੋੜੇ ਟੁੱਟਦੇ ਆ। ਉਹਨੇ ਮਨ ਤੋੜ ਲਏ 20 ਕਿਲੋ ਤੋੜ ਲਏ, ਮਨ ਤੋੜ ਲਏ 20 ਕਿਲੋ ਤੋੜ ਲਏ, ਦੁਕਾਨ ਵਾਲੇ ਨੇ ਆਪਣੀ ਲਾਗਤ ਦੇ ਹਿਸਾਬ ਨਾਲ ਲੈਣੇ ਆ।
ਤੇ ਇਸ ਦੇ ਵਿੱਚ ਕਿੰਨੀ ਦੇਰ ਖੇਤੀ ਹੁੰਦੀ ਹੈ? ਸਾਲ ਦੇ 12 ਮਹੀਨੇ ਖੇਤੀ ਹੁੰਦੀ ਹੈ ਜਾਂ ਕੁਝ ਸਮਾਂ ਹੁੰਦਾ ਵਾ? ਕਿਉਂਕਿ ਹੁਣ ਸਿਆਲ ਹੈ, ਧੁੰਦਾਂ ਵਾ, ਕਿਵੇਂ ਖੇਤੀ ਕੀਤੀ ਜਾਂਦੀ?
ਬੰਦ ਹੋਣ ਵਾਲੀਆਂ ਹੁਣ ਇਹ। ਹੁਣ ਜਦੋਂ ਜਦੋਂ ਕੋਰੇ ਪੈ ਗਏ ਉਦੋਂ ਬੰਦ ਹੋ ਜਾਣੀਆਂ।
ਅੱਛਾ, ਫੁੱਲ ਉਦੋਂ ਬੰਦ ਹੋ ਜਾਂਦੇ।
ਉਸ ਤੋਂ ਬਾਅਦ ਮੁੜ ਕੇ ਮੈਰੀਗੋਲਡ ਲਾਇਆ ਲੱਗੂਗਾ ਗੈਂਡਾ, ਇਸੇ ਰੰਗ ਦਾ ਮੈਰੀਗੋਲਡ ਗੈਂਡਾ ਲੱਗੂਗਾ, ਉਹ ਫਿਰ ਚੇਤ ਫੱਗਣ 'ਚ ਫਿਰ ਤਿਆਰ ਹੋਊਗਾ।
ਅੱਛਾ।
ਤਿਆਰ ਕਰਾਂਗੇ ਅਸੀਂ ਲਾ ਕੇ।
ਤੇ ਇਹ ਮਤਲਬ ਥੋੜੀ ਦੇਰ ਲਈ ਖੇਤੀ ਹੁੰਦੀ ਹੈ?
ਹਾਂਜੀ, 3 ਮਹੀਨਿਆਂ ਲਈ।
3 ਮਹੀਨਿਆਂ ਦੀ।
ਹਾਂ।
ਤੇ ਉਸ ਤੋਂ ਬਾਅਦ ਕੀ ਕਰਦੇ ਫਿਰ?
ਉਸ ਤੋਂ ਬਾਅਦ ਇਹ ਡਾਊਨ ਹੋ ਜਾਣੀ ਆ ਤੇ ਆਪਾਂ ਪੈਲੀ ਵਾਹ ਕੇ ਤੇ ਫਿਰ ਆਪਾਂ ਫੁੱਲ ਲਾ ਦੇਣੇ ਆ, ਦੂਜਾ ਜਿਹੜਾ ਗਰਮੀ ਵਾਲਾ ਗੈਂਡਾ ਲਾ ਦੇਣਾ, ਮੈਰੀਗੋਲਡ ਉਹ ਲਾ ਦੇਣਾ।
ਤੇ ਭਾਅ ਕੀ, ਕਿਸ ਭਾਅ ਦੇ ਵਿਕਦੇ ਆ?
ਭਾਅ ਜੇ ਤੇ ਤੁਹਾਨੂੰ ਦੱਸ ਰਿਹਾ ਮੰਦਾ ਮੰਦਾ ਵਿਕ ਜਾਂਦਾ, ਜੇ ਪੂਰੇ ਟਾਈਮ 'ਚ ਆ ਜੇ ਨਾ ਫਿਰ ਤੇ ਬੜੇ ਪੈਸੇ ਵੱਟੇ ਜਾਂਦੇ ਆ, ਤੇ ਜੇ ਨਹੀਂ ਪੂਰੇ ਟਾਈਮ 'ਚ ਆਉਂਦਾ ਤੇ ਫਿਰ ਇਹ ਮੰਦਾ ਜਾਂਦਾ ਆ। ਹੁਣ ਤੁਹਾਨੂੰ ਦੱਸ ਰਿਹਾ ਵੀ ਕਿੰਨਾ ਖਰਚਾ ਲਿਆ ਇੰਨਾ।
ਸਾਂਭ ਸੰਭਾਲ ਕਿਵੇਂ ਕਰਦੇ ਫੁੱਲਾਂ ਦੀ? ਕਿਉਂਕਿ ਜਿਵੇਂ ਕੋਰੇ ਪੈਂਦੇ ਆ, ਬਾਰਿਸ਼ ਆ ਗਈ, ਝੱਖੜ ਆ ਗਿਆ, ਸਾਂਭ ਸੰਭਾਲ ਕਿਵੇਂ ਕਰਦੇ?
ਉਹਦੀ ਫਿਰ ਜੇ ਜ਼ਿਆਦਾ ਚਿਰ ਵਾਲੀ ਹੋਵੇ ਤੇ ਫਿਰ ਖਾਦ ਖੁਦ ਪਾਉਣੀ ਪੈਂਦੀ ਆ, ਖਾਦ ਪਾਈਦੀ ਆ ਤੇ ਉਹਦਾ ਫਿਰ ਪਾਣੀ ਧਾਣੀ ਦੇਣਾ ਵਾ, ਕੋਰਾ ਪੈਂਦਾ ਹੋਵੇ ਪਾਣੀ ਧਾਣੀ ਦੇਣਾ।
ਅੱਛਾ, ਪਾਣੀ ਦੇਣਾ।
ਹਾਂ, ਬਸ ਇਹ ਕੰਮ ਕਰੀਦਾ।
ਮਤਲਬ ਸੌਖਾ ਕੰਮ ਸੌਖਾ ਵਾ ਕਿ ਦੂਸਰੀ ਕਿਸਾਨੀ ਨਾਲੋਂ ਉਹੋ ਜਿਹਾ ਹੀ ਹੈ?
ਉਹ 6 ਮਹੀਨੇ ਬਣਨੇ ਆ, ਇਹ ਸਾਲ ਦੇ ਹਿਸਾਬ ਨਾਲ ਦੋ ਵਾਰ ਤਿਆਰ ਹੋ ਜਾਣੇ ਆ।
ਅੱਛਾ, ਸਾਲ 'ਚ ਦੋ ਵਾਰੀ ਤਿਆਰ ਹੋ ਜਾਂਦੇ।
ਹਾਂ, ਇਹ ਹੁਣ ਬੀਜਿਆ, ਫੁੱਲ ਬੀਜਿਆ। ਪਹਿਲਾਂ ਗਲਢਾਕ ਬੀਜੇ, ਦੂਜੇ ਚਿੱਟੇ ਫੁੱਲ। ਉਸ ਤੋਂ ਬਾਅਦ ਇਹ ਬੀਜਿਆ ਜਾਫਲੀ। ਜਾਫਲੀ ਬੀਜ ਦਿੱਤੀ ਗਈ ਆ। ਉਸ ਤੋਂ ਬਾਅਦ ਮੁੜ ਕੇ ਗੈਂਦੇ ਦੀ ਵਾਰੀ ਆ ਜਾਣੀ, ਫੱਗਣ ਚੇਤ ਜਿਹੜਾ ਤਿਆਰ ਹੋਣਾ ਵਿਸਾਖੀ ਤੇ।
ਇਹਨੂੰ ਜਾਫਲੀ ਫੁੱਲ ਹੈ?
ਹਾਂਜੀ, ਇਹ ਜਾਫਲੀ ਫੁੱਲ ਆ।
ਸੋ ਜਾਫਲੀ ਫੁੱਲਾਂ ਦੀ ਖੇਤੀ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਜਿਵੇਂ ਹੀ ਮੌਸਮ ਬਦਲੇਗਾ, ਸਿਰਫ 3 ਮਹੀਨੇ ਦੀ ਖੇਤੀ ਹੁੰਦੀ ਹੈ, ਜਿਵੇਂ ਹੀ ਮੌਸਮ ਬਦਲੇਗਾ ਫਿਰ ਦੂਸਰਾ ਫੁੱਲ ਗੇਂਦਾ ਫੁੱਲ ਇਸ ਜਗ੍ਹਾ ਤੇ ਲਗਾਇਆ ਜਾਏਗਾ, ਫਿਰ ਉਸ ਦੀ ਖੇਤੀ ਕੀਤੀ ਜਾਏਗੀ। ਸੋ ਬੀਜ ਖਰੀਦਣੇ ਪੈਂਦੇ ਆ, ਮਿਹਨਤ ਜ਼ਰੂਰ ਹੈ, ਲੇਕਿਨ ਜਿਹੜੀ ਖਾਦਾਂ ਅੱਜ ਕੱਲ੍ਹ ਮਹਿੰਗੀਆਂ ਹੋਈਆਂ, ਖਾਦਾਂ ਦੀ ਵੀ ਗੱਲ ਕਰ ਲਈਏ, ਪਰ ਜਿਹੜੀ ਖਾਦ ਮਹਿੰਗੀ ਹੋਈ ਆ ਉਸ ਦਾ ਵੀ ਅਸਰ ਹੋਇਆ ਵਾ ਫੁੱਲਾਂ ਦੀ ਖੇਤੀ 'ਤੇ ਵੀ?
ਉਹ ਵੇਖੋ ਜੀ, ਕਿਸਾਨ ਤੇ ਅਸਰ ਪੈਣਾ ਵਾ ਖਾਦ ਦਾ ਜੀ। ਖਾਦ ਦਾ ਜਿਹੜੀ ਹੁਣ ਉਹ ਅੱਗੇ ਖਾਦ ਉੱਦਾਂ ਮਿਲਦੀ ਸੀ, ਹੁਣ ਉਹ ਆਧਾਰ ਕਾਰਡ ਤੋਂ ਬਿਨਾਂ ਖਾਦ ਨਹੀਂ ਦਿੰਦੇ। ਤੇ ਉਹ ਖਾਦ ਵੀ ਜੇ ਆਪਾਂ ਨੂੰ ਆਧਾਰ ਕਾਰਡ ਤੇ ਮਿਲਦੀ ਆ ਤੇ ਮਹਿੰਗੀ ਕਰਤੀ ਆ।
ਸੋ ਅਸਰ ਜ਼ਰੂਰ ਨਜ਼ਰ ਆ ਰਿਹਾ, ਲੇਕਿਨ ਦੂਸਰੀ ਖੇਤੀ ਨਾਲੋਂ ਕਈ ਗੁਣਾ ਜ਼ਿਆਦਾ ਵਧੀਆ ਖੇਤੀ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਕਈ ਗੁਣਾ ਜ਼ਿਆਦਾ ਵਧੀਆ ਖੇਤੀ ਹੈ। 3 ਮਹੀਨੇ ਦੀ ਖੇਤੀ ਹੈ, ਉਸ ਤੋਂ ਬਾਅਦ ਜਿਵੇਂ ਮੌਸਮ ਬਦਲਦਾ ਫਿਰ ਗੇਂਦਾ ਫੁੱਲ ਦੀ ਖੇਤੀ ਕਰਦੇ ਆ। ਸੋ 12 ਮਹੀਨੇ ਉਹਨਾਂ ਦੇ ਆਰਾਮ ਨਾਲ ਨਿਕਲ ਜਾਂਦੇ ਆ। ਸੋ ਕਿਸਾਨੀ ਜ਼ਰੂਰ, ਕਿਸਾਨਾਂ ਦੀ ਮੰਗਾਂ ਸਰਕਾਰ ਅੱਗੇ ਜ਼ਰੂਰ ਹੈ ਕਿ ਖਾਦਾਂ ਮਹਿੰਗੀਆਂ ਹੋ ਗਈਆਂ, ਉਸ ਕਰਕੇ ਕਿਸਾਨੀ 'ਚ ਉਹਨਾਂ ਨੂੰ ਬਚਤ ਘੱਟ ਹੁੰਦੀ ਹੈ। ਸੋ ਇਹ ਵੀ ਕਿਸਾਨ ਭਰਾ ਦਾ ਇਹੋ ਹੀ ਕਹਿਣਾ ਹੈ ਕਿ ਖਾਦਾਂ ਮਹਿੰਗੀਆਂ ਹੋ ਗਈਆਂ, ਜਿਸ ਵਜ੍ਹਾ ਨਾਲ ਉਹਨਾਂ ਨੂੰ ਕੁਝ ਹੱਦ ਤੱਕ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਅਮਿਤ ਸ਼ਰਮਾ, Punjab Tak, Amritsar.